ਪਾਵਨ ਮਹੀਨੇ ਵਿੱਚ ਇੱਕ ਹੋਰ ਬਲੱਖਣ ਤਿਹਾੜ ਚੱਲਦਾ ਹੈ ਇਹ ਹੈ ਸੁਧਾਰਾ ਦੇਣ ਦਾ ਤੇ ਹਰ ਵੇਲੇ ਪਿਆਰ ਅਤੇ ਵਧੀਆ ਬਿਸਕੁਟ ਮਿਲਦੇ ਹਨ ਵੀਜੀ 97 98 ਤੋਂ ਸ਼ੁਰੂ ਕਰਿਆ ਵੀਜੀ ਹਾਂਜੀ 97 98 ਤੋਂ ਸ਼ੁਰੂ ਕਰਿਆ ਇਹ ਬਿਸਕੁਟਾਂ ਦਾ ਕੰਮ ਹੈ ਉਹਦੀ ਹੀ ਇਹਨਾਂ ਦਾ ਹੀ ਟੈਸਟ ਵਧੀਆ ਹੁੰਦਾ ਜੀ ਉਹ ਜਿਹੜੇ ਇਲੈਕਟ੍ਰੋਨਿਕ ਆਈ ਉਹ ਵਧੀਆ ਸਵਾਦ ਨਹੀਂ ਹੁੰਦੇ ਜੀ ਉਹ ਪਸੰਦ ਨਹੀਂ ਕਰਦੀਆਂ ਇਹਦੀਆਂ ਬਣਾ ਉਹ ਜੋ ਬਣਵਾ ਵੀ ਲੈਂਦੀਆਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਬਣਵਾਏ ਵੀ ਆ ਉਹ ਬਾਅਦ ਚ ਫਿਰ ਆਪਣੇ ਕੋਲੇ ਆ ਕੇ ਦੁਬਾਰਾ ਬਣਵਾ ਕੇ ਲੈ ਕੇ ਜਾਂਦੇ ਮੈਂ ਤਾਂ ਵੀਰ ਜੀ 1 ਕਿਲੋ ਆਟੇ ਦੇ 60 80 ਰੁਪਏ ਲੈਣੇ ਆਈ ਅਸੀਂ ਠੀਕ ਹੈ 2 ਕਿਲੋ ਆਟੇ ਦੇ 160 ਰੁਪਏ ਲੈਣੇ ਪਰ ਇੱਕ ਇਹ ਕੰਮ ਦੋ ਤਿੰਨ ਮਹੀਨਿਆਂ ਦਾ ਹੀ ਹੁੰਦਾ ਜੀ ਬਾਅਦ ਚੋਂ ਤਾਂ ਫਿਰ ਕੋਈ ਹੋਰ ਕੰਮ ਕਰਨਾ ਪੈਂਦਾ ਵਾ ਪਹਿਲਾਂ ਸਾਡੇ ਵੀ ਹੁਣ ਮੇਰੇ ਭਰਾ ਦੇ ਕਿਹਾ ਤਾਂ ਮੈਨੂੰ ਪੈੰਸੀ ਚੱਲ ਗਈ ਹੋਵੇ ਹੁਣ ਤੱਕ ਤਾਂ ਠੀਕ ਹੈ ਹਾਂਜੀ ਭੂਆ ਸਾਡੇ ਭੂਆ ਜੀ ਸਾਡੇ ਬਜ਼ੁਰਗਾਂ ਵਾਲੇ ਕੋਈ ਕੋਈ ਨਾ ਵੀ ਹੁਣ ਤੱਕ ਸਹਾਰ ਦੇ ਕੇ ਆਉਂਦੇ ਹਾਂ ਹਾਂਜੀ ਚਾਰ ਵੀੰਨ ਮਰਿਆ ਆਖਦੇ ਨੇ ਉਹਨਾਂ ਸੁਧਾਰ ਦੇ ਕੰਮ। ਇੱਕ ਪਾਸੇ ਜਿੱਥੇ ਅਜੋਕੇ ਪਦਾਰਥਵ ਦੀ ਜੋਗ ਵਿੱਚ ਭੈਣਾ ਭਰਾਵਾ ਦਾ ਇੱਕ ਦੂਜੇ ਨਾਲ ਸਿਓ ਘੜਦਾ ਜਾਂਦਾ ਹੈ। ਉੱਥੇ ਦੂਜੇ ਪਾਸੇ ਸ਼ਾਵਣ ਮਹੀਨਾ ਇੱਜਾ ਮਹੀਨਾ ਆਉਂਦਾ ਹੈ ਜਿਸ ਵਿੱਚ ਭੈਣਾ ਭਰਾਵਾ ਦਾ ਤਿਹਾਉ ਕਿਉਂ ਇੱਕ ਦੂਜੇ ਨਾਲ ਵੱਧਾ ਹੈ। ਉਸ ਦਾ ਕਾਰਨ ਹੈ ਕਿ ਇੱਕ ਤਾਂ ਇੱਥੇ ਦੀਆਂ ਲਾਹੇ ਹਾਰ ਆਉਂਦਾ ਹੈ। ਉਗਤੀਆਂ ਤੇ ਬਰਾ ਲਹੀ ਪੈਣਾ ਆਪਣੇ ਪੇਕੇਆਂ ਨੂੰ ਮਿਲ ਜਾਂਦੀਆਂ ਹਨ ਉੱਥੇ ਆਪਣੀਆਂ ਸੱਜੀਆਂ ਸਹੇਲੀਆਂ ਨਾਲ ਖੇਡਦੀਆਂ ਹਨ ਪਿੰਗਾ ਝੂੜਦੇ ਹਨ ਪੁਰਾਣੇ ਦਿਨਾਂ ਦੀਆਂ ਯਾਦਾਂ ਤਾਜ਼ਾ ਕਰਦੇ ਆ। ਤੇ ਉਸ ਦੇ ਨਾਲ ਹੀ ਇੱਕ ਸਾਵਣ ਮਹੀਨੇ ਵਿੱਚ ਇੱਕ ਹੋਰ ਬਲੱਖਣ ਤਿਹਾੜ ਚੱਲਦਾ ਹੈ। ਇਹ ਹੈ ਸੁਧਾਰਾ ਦੇਣ ਦਾ। ਇਹ ਸੁਧਾਰਾ ਜਿਵੇਂ ਪਰੰਪਰਾਗਤ ਤਰੀਕੇ ਨਾਲ ਦਿੱਤਾ ਜਾਂਦਾ ਹੈ ਤੇ ਸਾਨੂੰ ਤੁਹਾਨੂੰ ਦਿਖਾਉਣੇ ਆ ਅਸੀਂ ਖੜੇ ਆ ਇਸ ਟਾਈਮ ਰਾਇਕੋਟ ਦੇ ਇੱਕ ਬਿਸਕੁਟਾਂ ਦੇ ਪੱਟੇ ਤੇ। ਜਿੱਥੇ ਲਿਗਿਆ ਇੱਥੇ ਹਰ ਵੇਲੇ ਤਿਆਰ ਅਤੇ ਵਧੀਆ ਬਿਸਕੁਕਟ ਮਿਲਦੇ ਹਨ। ਪਰ ਤੋਂ ਤਿਆਰ ਵੀ ਕਰਕੇ ਦਿੰਦੇ ਹਨ ਪਰ ਜ਼ਿਆਦਾਤਰ ਲੋਕਾਂ ਦਾ ਇਹ ਆ ਕਿ ਲੋਕ ਆਪਣਾ ਸਮਾਨ ਲਿਆ ਕੇ ਇਸ ਪਟ ਤੇ ਪ੍ਰਾਤਨ ਤਰੀਕੇ ਨਾਲ ਵਿਸਕਟ ਘੜਾਉਂਦੇ ਹਨ ਪ੍ਰਾਤਨ ਤਰੀਕਾ ਜਾਨੀ ਕਿ ਅੱਗ ਦੇ ਉੱਤੇ ਕਿਉਂਕਿ ਅੱਜ ਕੱਲ ਵਿਸਕ ਦੀ ਜਿੰਨੀਆਂ ਮਰਜੀ ਮਿੱਲਾ ਚੱਲਦੀਆਂ ਹਨ ਕੋਈ ਹੋਰ ਚੱਲਦੇ ਹਨ ਵਿਕਰੀਆਂ ਚੱਲਦੀਆਂ ਹਨ ਇਲੈਕਟ੍ਰੋਨਿਕ ਪਰ ਲੋਕ ਤਰਜੀਹ ਦਿੰਦੇ ਹਨ ਜ਼ਿਆਦਾ ਪੁਰਾਣੇ ਪੱਠਾਂ ਦੇ ਉੱਤੋਂ ਹੀ ਜਿ세 ਤਾ ਤੁਸੀਂ ਦੇਖ ਰਹੇ ਹੋ ਕਿ ਉਹ ਸਾਹਮਣੇ ਭਾਈ ਜੀ ਵਿਸਕਟ ਆਪਣੇ ਹੱਥੀਂ ਮਸ਼ੀਨ ਗੇੜ ਕੇ ਕੱਢ ਰਹੇ ਨੇ ਤੇ ਅੱਗੇ ਉਹ ਸਾਹਮਣੇ ਪੱਟ ਦੇ ਵਿੱਚ ਤਿਆਰ ਹੋ ਰਹੇ ਨੇ ਇਹ ਇਹਨਾਂ ਤੇ ਹੀ ਜ਼ਿਆਦਾ ਬਹੁਤ ਮਨ ਤਰਜੀਹ ਦਿੰਦੇ ਹਨ ਇਸ ਟਾਈਮ ਬੈਠੇ ਨੇ ਮਾਤਾ ਜੀ ਆਹ ਗੱਲ ਕਰਦੇ ਆ ਉਹਨਾਂ ਨੇ ਮਾਤਾ ਜੀ ਕੀ ਹੁਣ ਆਪਣੇ ਸਰਵਜੀਤ ਸਰ ਹਾਂਜੀ ਇਹ ਕੀ ਤਿਹਾੜ ਬਣਿਆ ਹੋਇਆ ਵੈਫਲ ਬਣਾਉਂਦੇ ਨੇ ਪਹਿਲਾਂ ਤੇ ਰੀਤੀ ਰਵਾਇਤ ਤੇ ਰੇਹ ਪਜਾਰਾ ਆਉਂਦਾ ਹੈ ਹਾਂਜੀ ਤੇ ਸੰਧੀ ਵੀ ਬੱਚਿਆਂ ਨੂੰ ਗੁੱਡੀਆਂ ਨੂੰ ਸੁਧਾਰੇ ਦੇ ਕੇ ਆਉਂਦੇ ਨੇ ਪਿਆਰ ਤੋਂ ਭੈਣਾ ਵੀ ਡੀ ਕਰੀਏ ਸਾਡੇ ਭਰਾ ਤੋਂ ਨਾਲੇ ਲੈ ਕੇ ਆਵਾਂਗੇ ਠੀਕ ਹੈ ਰੀਤੀ ਰਵਾਇਤ ਠੀਕ ਹਾਂਜੀ ਤੇ ਭੈਣਾ ਕਿਉਂ ਇਹਨਾਂ ਬਿਸਕੁਟਾਂ ਨੂੰ ਡੀ ਕਰੀਆਂ ਕਿਉਂਕਿ ਅੱਜ ਕੱਲ ਤਾਂ ਹੋਸਟ ਵਾਲੀ ਬਹੁਤ ਆਉਂਦਾ ਨਹੀਂ ਜੀ ਅਸੂਲ ਤੈਆ ਤਿਆਰ ਰਵਾਜ ਕਰਿਆ ਹੈ ਪਹਿਲਾਂ ਤੋਂ ਹਾਂਜੀ ਪਹਿਲਾਂ ਸਾਡੇ ਵੀ ਮੇਰੇ ਭਰਾ ਦੇ ਕਿਹਾ ਮੈਨੂੰ 35 ਸਾਲ ਜਾਈ ਨਹੀਂ ਹੋ ਗਏ ਹੁਣ ਤੱਕ ਠੀਕ ਹੈ ਹਾਂਜੀ ਭੂਆ ਸਾਡ ਭੂਆ ਜੀ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਹੁਣ ਤਾਂ ਸੁਧਾਰ ਦੇ ਕੇ ਆਉਣਾ ਚਾਰ ਬੇਟੀਆਂ ਮੇਰੇ ਆਪ ਦੇ ਨੇ ਹੁਣ ਸੁਧਾਰ ਦੇ ਕੇ ਆਏ ਸੀ ਤੇ ਹੁਣ ਤੁਸੀਂ ਕਢਾਉਣੇ ਤੁਸੀਂ ਕਿਸ ਨੂੰ ਦੇਣਾ ਜੀ ਮੈਂ ਆਪਣੀ ਬੇਟੀਆਂ ਨੂੰ ਕਢਾਣੇ ਆ ਜਵਾਬ ਠੀਕ ਹੈ ਹਾਂਜੀ ਤੇ ਕੀ ਕੀ ਇਹਦੇ ਵਿੱਚ ਪੈਂਦਾ ਸਬੰਧ ਸਿਰਫ ਚੱਟ ਹੈ ਹੰਡ ਘੇਰਤਾ ਤੇ ਜਿੰਨਾ ਕੋਈ ਲੰਬੀ ਵਾਲੇ ਘਟਾਉਣੇ ਉਹ ਵੀ ਘੱਟ ਲੈਂਦੇ ਨੇ ਤੇ ਜਿਸ ਤਰ੍ਹਾਂ ਅੱਜ ਕੱਲ ਅਸੀਂ ਦੇਖਿਆ ਕਿ ਇੱਕ ਬਿਜਲੀ ਦੇ ਮਸ਼ੀਨਾਂ ਦੇ ਵੀ ਨਿਕਲਦੇ ਬੇਲਕੋਟ ਉਹ ਵਿਕਰੀਆਂ ਵੀ ਆ ਗਈਆਂ ਪਰ ਤੁਸੀਂ ਇੱਥੇ ਕਿਉਂ ਘਟਾਉਂਦੇ ਹੋ ਤੇ ਕਿਉਂ ਨਹੀਂ ਘਟਾਉਂਦੇ ਨਹੀਂ ਹੱਥਾਂ ਦੇ ਵਧੀਆ ਹੁੰਦੇ ਨੇ ਕੀ ਇਹਦਾ ਟੇਸਟ ਦਾ ਵਰਕਾ ਜਾਂ ਕੀ ਵਰਕਾ ਹਾਂਜੀ ਟੇਸਟ ਦਾ ਵਰਕਾ ਹੁੰਦਾ ਇਹ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਧੀਆਂ ਨੂੰ ਜਾਂ ਭੈਣਾਂ ਨੂੰ ਕੋਈ ਅੱਗੇ ਧੀਆਂ ਨੂੰ ਮੁੰਡੇ ਆਉਂਦੇ ਹੁੰਦੇ ਸੀ ਹਵਤਾਰ ਰਹਿ ਜਾਂਦੀ ਸੀ ਮਹੀਨਾ ਰਹਿ ਜਾਂਦੀ ਸੀ ਲੋਟੀਆਂ ਰਹਿ ਟਕੀਆਂ ਦਾ ਫੇ ਮਨਾਉਂਦੇ ਕਹਿੰਦੇ ਸਾਰੇ ਆਂ ਕਟਿੰਗ ਹੋ ਜਾਂਦੀਆਂ ਨੇ ਸੇਡੀਆਂ ਤੇ ਮੈਂ ਤੁਹਾਨੂੰ ਆਪਣੇ ਪ੍ਰਾਅ ਦੇਖਾਂਗੇ ਸੁਨਾਰੀਆਂ ਤੇ ਤੁਹਾਡਾ ਟ੍ਰੇਨ ਦਾ ਮਤਲਬ ਆ ਜੀ ਇੱਕ ਇੱਕ ਪ੍ਰਾਅ ਜੋ ਚੱਲਦੀ ਆਉਂਦੀ ਆ ਜਾਂ ਕਿਵੇਂ ਐਸਾ ਇਹ ਸ਼ੁਰੂ ਚੱਲਦੀਆਂ ਆ ਦੇ ਪੁਰਾਣੇ ਬਜ਼ੁਰਗਾਂ ਤਾਂ ਕੀ ਅੱਗੇ ਵੀ ਚੱਲੂਗੀ ਇਹ ਹਾਂਜੀ ਅੱਗੇ ਵੀ ਚੱਲੂਗੇ ਇਸੇ ਤਰ੍ਹਾਂ ਜੀ ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਅੱਜ ਆਪ ਦੇਣ ਚੱਲੇ ਹੋ ਜਿਵੇਂ ਤੁਹਾਡੀਆਂ ਨੋਹਾਂ ਨੇ ਜਿਹੜੇ ਪੁੱਤ ਨੇ ਜਾਂ ਹੋਰ ਆ ਉਹ ਵੀ ਕੀ ਅੱਗੇ ਦੇ ਹਿਸਾਬ ਦੇਣ ਜਾਂਦੇ ਆ ਹਾਂਜੀ ਫਿਰ ਬੇਟਾ ਤੇ ਕੇ ਉਹ ਭੈਣਾ ਤੇ ਆ ਠੀਕ ਹੈ ਹਾਂਜੀ ਕਿ ਤੁਹਾਨੂੰ ਆ ਹਾਂਜੀ ਭੈਣ ਭਰਾ ਦੇ ਕੇ ਜਿਹੜੀ ਉਹ ਆ ਰਹੇ ਜਣੀ ਉਹ ਭੇਜ ਦਿਨੇ ਤਰ੍ਹਾਂ ਜਿਹੜੀ ਉਹ ਤੁਹਾਡੇ ਕਹਿਣ ਦਾ ਮਤਲਬ ਹੈ ਗੱਲ ਨੋਟ ਕਰਨ ਵਾਲੀ ਆ ਕਿ ਇਹਨਾਂ ਨੇ ਜੋ ਗੱਲ ਇੱਕ ਬਹੁਤ ਵਧੀਆ ਕਹੀ ਆ ਕਿ ਇਹਨਾਂ ਦਾ ਭਰਾ ਇਸ ਟਾਈਮ ਵਿਦੇਸ਼ ਚ ਆ ਹਾਂਜੀ ਕਿਉਂਕਿ ਵਿਦੇਸ਼ ਚ ਉਹ ਤਾਂ ਨਹੀਂ ਸਾਦੇ ਪਰ ਫਿਰ ਵੀ ਉਹ ਇਸ ਟਾਈਮ ਆ ਤਿਆਰ ਸੁਧਾਰਾ ਤਿਆਰ ਕਰਾ ਕੇ ਦਿੰਦੇ ਆ ਨਾ ਸੋਝਿਆ ਕਦ ਕੀ ਕਹਿਣਾ ਤੇ ਬਲੀ ਮੈਂ ਤਾਂ ਕਿੰਨੀ ਪਰਮਾਤਮਾ ਇਹੋ ਜਿਹਾ ਭਾਈ ਸਾਹਿਬ ਨੂੰ ਭੈਣ ਦਾ ਪਿਆਰ ਉਹਨੇ ਰੱਖਿਆ ਠੀਕ ਹੈ ਤੇ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਵਿਦੇਸ਼ੀ ਧਰਤੀ ਤੇ ਬੈਠੇ ਹੋ ਪਰ ਇਹ ਬੈਕਕੋਰਡ ਤੁਹਾਡਾ ਤਿਆਰ ਕਰਾਉਂਦੇ ਆ। ਹਾਂਜੀ ਇਹ ਤਾਂ ਹੈ। ਇਹ ਤੁਹਾਡਾ ਪਿਆਰ ਬਣਾਉਂਦੇ ਆ ਅੱਜ ਕੱਲ। ਚਲੋ ਬਹੁਤ ਵਧੀਆ ਜੀ। ਤੇ ਸਾਡੇ ਨਾਲ ਵੀਰ ਜੀ ਬੈਠੇ ਇਹਨਾਂ ਨੇ ਵੀ ਗੱਲ ਕਰਦੇ ਆ। ਕਿ ਕੀ ਘੜਾ? ਦੱਸੋ ਫੈਂਟਿਨ। ਹਾਂਜੀ। ਦਾ ਛੋਟਾ ਹੀ। ਸੰਧਾਰੇ ਦਾ ਸਾਡੇ ਜੀ ਸਮਾਜ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਇਹ ਜਿਹੇ ਰਿਵਾਜ ਬਣਾਏ ਨੇ ਜੋ ਕਿ ਤਿਆਂ ਨੇ ਜਿਹੜੀਆਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਸਤਕਾਰ ਮਾਪੇ ਦੇ ਘਰੋਂ ਤੇ ਕਹਦੇ ਘਰੋਂ ਸਤਕਾਰ ਮਿਲਦਾ ਰਹੇ ਇਹ ਸਾਡੇ ਸਮਾਜ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਜਿਹੜੀਆਂ ਇਹ ਰੀਤਾਂ ਚਲਾਈਆਂ ਨੇ ਇਹ ਰਵਾਜ ਬਹੁਤ ਅੱਛੇ ਚਲਾਏ ਹੋਏ ਨੇ ਸਿਆਣੇ ਬੰਦੇ ਨੇ ਸੋ ਇਸ ਲਈ ਸੰਧਾਰਾ ਜੇਨ ਭਰਾ ਜਾਂਦਾ ਜਾਂ ਬਾਪ ਜਾਵੇ ਤਾਂ ਲੜਕੀਆਂ ਸਾਡੀਆਂ ਧੀਆ ਅੜੀਕਦੀਆਂ ਹਨ ਹਮੇਸ਼ਾ ਹਮੇਸ਼ਾ ਲਈ ਹੋ ਮਾਪਿਆਂ ਵੱਲੋਂ ਕੋਈ ਨਾ ਕੋਈ ਆਵੇ ਪਰਜਾਈ ਆਵੇ ਜਾਂ ਹੋਰ ਕੋਈ ਵੀ ਮੈਂਬਰ ਇੱਥੇ ਆਵੇ ਤਾਂ ਪੀਆਂ ਸਾਡੇ ਆ ਰਿਪੀਆਂ ਹਨ ਇਹ ਇੱਕ ਰਿਵਾਜ ਬਣਾਏ ਹਨ ਕਿ ਇਹਦੇ ਘਰ ਅਸੀਂ ਖਾਲੀ ਹੱਥ ਨਹੀਂ ਜਾ ਸਕਦੇ ਕਿਉਂਕਿ ਕੁਛ ਨਾ ਕੁਛ ਅਸੀਂ ਮਿੱਠਾ ਜਾਂ ਕੋਈ ਵੀ ਹੋਰ ਚੀਜ਼ ਜਿਹੜਾ ਅੱਛਿਆ ਵਸਤੂ ਆਣ ਪਦਾਰਥਾਂ ਉਹ ਅਸੀਂ ਲੈ ਕੇ ਜਾਣੇ ਹੁੰਦੇ ਹਾਂ ਧੀਆਂ ਵਾਸਤੇ ਸੋ ਮੈਂ ਤਾਂ ਇਸ ਤੱਕ ਕਹੂੰਗਾ ਕਿ ਜਿੰਨਾ ਪੇਕਿਆਂ ਦੇ ਘਰਾਂ ਦੇ ਵਿੱਚ ਈਆਂ ਦਾ ਸਤਿਕਾਰ ਕਰਦੇ ਹਨ ਈਆਂ ਨੂੰ ਬਕਾਇਦਾ ਸਤਿਕਾਰ ਦਿੰਦੇ ਹਨ ਸਮੇਂ ਸਿਰ ਜਿਹਾ ਕਿ ਉਹਨਾਂ ਨੂੰ ਮਿਲਦੇ ਹਨ ਉਹਨਾਂ ਨੂੰ ਉਪਾਰਤ ਜਾਂ ਕੱਪੜਾ ਜੋ ਕੁਛ ਵੀ ਬਣਦਾ ਹੈ ਉਹ ਦਿੰਦੇ ਹਨ ਉਹਨਾਂ ਦੀ ਸਾਂਝ ਪੇਕਿਆਂ ਦੇ ਘਰ ਦੇ ਵਿੱਚ ਵਰਕਰਾਰ ਰੱਖਦੇ ਹਨ ਤਾਂ ਉਹ ਘਰ ਚੜ੍ਹਦੀ ਕਲਾ ਵਿੱਚ ਰਹਿਣਗੇ ਤੇ ਜਿਸ ਤਰ੍ਹਾਂ ਹੁਣਾਂ ਵੀਜੀ ਨੇ ਦੱਸਿਆ ਕਿ ਬਹੁਤ ਵਧੀਆ ਗੱਲ ਦੱਸੀ ਆ ਕਿ ਜੋ ਧੀਆਂ ਆਪਣੇ ਪੇਕਿਆਂ ਦੇ ਵਿੱਚ ਪਿਆਰ ਬਰਕਰਾਰ ਰੱਖਦੀਆਂ ਨੇ ਉਹਨਾਂ ਦੇ ਘਰ ਵੀ ਬਾਤਾਂ ਰਹਿੰਦੇ ਆਣ ਤੇ ਇੱਕ ਤਰੀਕੇ ਨਾਲ ਇਹਨਾਂ ਨਾਲ ਅਸੀਂ ਪਹਿਲਾਂ ਵੀ ਗੱਲ ਕਰਦੇ ਸਾਂ ਇਹਨਾਂ ਨੇ ਸਿੱਧਾ-ਸਿੱਧਾ ਇਹ ਗੱਲ ਦੱਸਿਆ ਸੀ ਕਿ ਧੀ ਜੰਮਦੀ ਹੈ ਤੇ ਇਹ ਜੋ ਇਹ ਰਸਮ ਹੈ ਭਰੂਣ ਹੱਤਿਆ ਨੂੰ ਖਤਮ ਕਰਨ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਦੀ ਆ ਉਹ ਗੱਲ ਕਰਦੇ ਆ ਇਸ ਬਾਰੇ ਵੀ ਇਹਨਾਂ ਨੇ ਹਾਂ ਜੀ ਇਹ ਗੱਲ ਕਹੀ ਸੀ ਜੋ ਮੈਂ ਇੱਥੇ ਤੱਕ ਕਹਿ ਰਿਹਾ ਕਿ ਧੀਆਂ ਜੋ ਹਨ ਇਹ ਸਮਾਜ ਦਾ ਬਹੁਤ ਵੱਡਾ ਹਿੱਸਾ ਹਨ ਜੇ ਸਾਡੇ ਪੀਂਹਾਂ ਹੀ ਨਾ ਹੋ ਤਾਂ ਸੰਸਾਰ ਕਿਵੇਂ ਚੱਲੂਗਾ ਸੋ ਇਸ ਲਈ ਸਾਨੂੰ ਚਾਹੀਦਾ ਹੈ ਸਮਾਜ ਨੂੰ ਜਿੰਨਾ ਹੋ ਸਕੇ ਅਸੀਂ ਪੀਂਹਾਂ ਨੂੰ ਪਿਆਰ ਕਰੀਏ ਸਤਿਕਾਰ ਕਰੀਏ ਔਰ ਜੋ ਭੂਣਹੱਤਿਆ ਕਰਦੇ ਹਨ ਵੱਡੇ ਵੱਡੇ ਪਾਪ ਕਰਦੇ ਹਨ ਉਹ ਕਰ ਨਹੀਂ ਚੱਲ ਸਕਦੇ ਕਿਸੇ ਨਾ ਕਿਸੇ ਸਮੇਂ ਉਹ ਕਰ ਪ੍ਰਵਾਲ ਹੋ ਜਾਣਗੇ ਜਿਹੜੇ ਏਡੇ ਵੱਡੇ ਵੱਡੇ ਪਾਪ ਕਰਦੇ ਹਨ ਇਸ ਲਈ ਮੈਂ ਸਮਾਜ ਨੂੰ ਬੇਨਤੀ ਕਰਦਾ ਹਾਂ ਇਹ ਅਜਿਹੇ ਹਰਨ ਤੋਂ ਜਰੂਰ ਸੰਕੋਚਣਾ ਚਾਹੀਦਾ ਹੈ ਪੀਆਂ ਤੇ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਅੱਜ ਸਾਈਕਲ ਤੋਂ ਲੈ ਕੇ ਢਰਵਾਹੀ ਜਹਾਜ਼ ਤੱਕ ਸਾਡੀਆਂ ਪੀਆਂ ਚਲਾਉਂਦੀਆਂ ਹਨ ਜੋ ਵਜੇ ਵਜੇ ਮੈਕਨਿਆਂ ਦੇ ਵਿੱਚ ਦਿੱਪਤੀ ਇਸ ਸੈਕਟਲ ਮਿਸ਼ਨਰ ਦੇ ਉੱਤੇ ਉਸ ਦੇ ਵਿੱਚ ਵੱਡੇ ਵੱਡੇ ਉੱਤੇ ਸਾਡੀਆਂ 3 ਕੰਮ ਕਰ ਰਹੀਆਂ ਹਨ ਸੋ ਇਸ ਲਈ ਇਹ ਸਮਾਜ ਨੂੰ ਬ੍ਰਿੰਤੀ ਕਰਾਂਗੇ ਕਿ ਤਿਆਂ ਦਾ ਸਤਿਕਾਰ ਕਰੋ ਤਿਆਂ ਨੂੰ ਚੰਗਾ ਪੜਾਓ ਕਾਬਲ ਬਣਾਓ ਤੇ ਇਹ ਜਿਹੜੀ ਸਾਜ ਹੈ ਪ੍ਰਾਣੀ ਜੋ ਬੁਰਕਾ ਨੇ ਸਾਡੀ ਚੱਲੀ ਹੋਈ ਰੀਤ ਹੈ ਇਹਨੂੰ ਅੱਗੇ ਵੀ ਚਲਾਉਣਾ ਚਾਹੀਦਾ ਹੈ ਸੋ ਇਹ ਇੱਕ ਸਤਕਾਰ ਹੈ ਤਿਆਂ ਦਾ ਸੋ ਮੈਂ ਇਹਨਾਂ ਇਹ ਕਹਿ ਕੇ ਜਿਮਾ ਮੰਗਦਾ ਹਾਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਦੇ ਆ ਕਿ ਭਾਈ ਤਿਆਂ ਦਾ ਸਤਕਾਰ ਕਰੋ ਜਿਹੜੇ ਤਿਆਂ ਦਾ ਸਤਕਾਰ ਕਰਨਗੇ ਇੱਕ ਬਿਲਕੁਲ ਗੱਲ ਜਾਲ ਰੱਖਿਓ ਉਹ ਪਿੱਕਾ ਪਰਿਵਾਰ ਆ ਜਿਹੜਾ ਦਰਦੀ ਕਰਾ ਦੇ ਵਿੱਚ ਹੋਊਗਾ ਜੇ ਤੀਆਂ ਸਤਕਾਰ ਨਹੀਂ ਕਰਦੇ ਉਹ ਕਿਸੇ ਨਾ ਕਿਸੇ ਦਿਨ ਘਰ ਡਾਊਨ ਹੋ ਜਾਣਗੇ ਤੇ ਇਸ ਲਈ ਤੀਆਂ ਦਾ ਸਤਕਾਰ ਕਰਨਾ ਬਹੁਤ ਜ਼ਰੂਰੀ ਹੈ ਸਾਡੇ ਜੋ ਰਵਾਜ ਹਨ ਤੀਆਂ ਦੇ ਰਵਾਜ ਹਨ ਲੜਕੀਆਂ ਇਕੱਠੀਆਂ ਹੋ ਕੇ ਮਿਲਦੀਆਂ ਗੱਲਦੀਆਂ ਹਨ ਸੋ ਉਹਨਾਂ ਨੂੰ ਸਿਆਈਆਂ ਨੂੰ ਕੱਪੜੇ ਦਿੰਦੇ ਹਨ ਔਰ ਜੋ ਕੁਝ ਵੀ ਹੈ ਇਹ ਰਵਾਜ ਇਹਦੇ ਨੇ ਚੱਲਣੇ ਚਾਹੀਦੇ ਹਨ ਇਹਨਾਂ ਕੁਝ ਕਹਿੰਦੇ ਮੈਂ ਖਾਮ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸਾਨੂੰ ਸਾਡੇ ਨਾਲ ਸਰਦਾਰ ਜੀ ਜਿਨ੍ਹਾਂ ਨੇ ਸਾਨੂੰ ਦੱਸਿਆ ਵੇ ਇਸ ਧਾਰੇ ਦੀ ਕੀ ਪ੍ਰਥਾ ਜਾਂ ਇਹ ਪ੍ਰਥਾ ਦੇ ਚੱਲਦੇ ਭਰੂਣ ਹਤਿਆ ਤੇ ਵੀ ਲਗਾਮ ਪਾਈ ਜਾ ਸਕਦੀ ਹੈ ਤੇ ਹੁਣ ਅੱਗੇ ਜਿਵੇਂ ਤੁਸੀਂ ਦੇਖ ਰਹੇ ਹੋ ਪੱਟੇ ਨਾਲ ਦੀ ਨਾਲ ਸਵਾਰ ਬਣਦਾ ਮੈਂ ਆਪਣੇ ਕੈਮਰਾਮੈਨ ਨੂੰ ਕਹਿੰਗਾ ਅੱਗੇ ਜ਼ੂਮ ਕਰਕੇ ਦਿਖਾਉਣਾ ਵੀ ਕਿਸ ਤਰ੍ਹਾਂ ਇਹ ਸਵਾਰ ਬਣਦਾ ਤੇ ਕਿਸ ਤਰ੍ਹਾਂ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਪੱਟ ਦੇ ਮਾਲਕ ਹਰਪ੍ਰੀਤ ਸਿੰਘ ਜੀ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜੋ ਦੇਖੋ ਹੁਣ ਸਾਹਮਣੇ ਤੁਹਾਡੇ ਅੱਗੇ ਬਿਸਕੁਟ ਤਿਆਰ ਕਰ ਰਹੇ ਹਨ ਇਸ ਟਾਈਮ ਅਸੀਂ ਬੈਠਿਆ ਹਾਂ ਰੈਕ ਕੋਟ ਸਹਿਰ ਦੇ ਕੋਤਵਾ ਗੇਟ ਵਿਖੇ ਜਿੱਥੇ ਮੰਦਰ ਬਗੀਚੀ ਵਾਲਾ ਦੇ ਨੇੜੇ ਇੱਕ ਬਿਸਕੁਟਾਂ ਦਾ ਪੱਟਾ ਚੱਲ ਰਿਹਾ ਹੈ ਜਿਸ ਦੇ ਵਿੱਚ ਪੁਰਾਣੇ ਤਰੀਕੇ ਨਾਲ ਹੀ ਅੱਗ ਦੇ ਉੱਤੇ ਬੈਫਰ ਤਿਆਰ ਕੀਤੇ ਜਾਂਦੇ ਹਨ ਤੇ ਅਸੀਂ ਦੇਖਿਆ ਕਿ ਇੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਮਰਦ ਬਿਸਕੁਟ ਬਣਾਉਂਦੇ ਹਨ ਉਹਨਾਂ ਦਾ ਕਹਿਣਾ ਹੈ ਕਿ ਇਹ ਬਿਸਕੁਟ ਅਸੀਂ ਆਪਣੀਆਂ ਬੇਟੀਆਂ ਨੂੰ ਧੀਆਂ ਨੂੰ ਭੈਣਾਂ ਨੂੰ ਸੁਧਾਰੇ ਦੇ ਰੂਪ ਵਿੱਚ ਦੇਵਾਂਗੇ ਤੇ ਸਾਡੇ ਨਾਲ ਮੌਜੂਦ ਹਨ ਪੱਟ ਦੇ ਮਾਲਕ ਸਰਦਾਰ ਗੁਰਪ੍ਰੀਤ ਸਿੰਘ ਜੀ ਉਹ ਗੱਲ ਕਰਦੇ ਹਨ ਉਹਨਾਂ ਦਾ ਕੀ ਜਿਹੜਾ ਹੈ ਕਦੋਂ ਤੇ ਇਹ ਕੰਮ ਸ਼ੁਰੂ ਕੀਤਾ ਹੈ ਵੀਰ ਜੀ 97 98 ਤੋਂ ਸ਼ੁਰੂ ਕਰਿਆ ਵੀਰ ਜੀ ਹਾਂ ਜੀ 97 98 ਤੋਂ ਸ਼ੁਰੂ ਕਰਿਆ ਇਹ ਬਿਸਕਟਾਂ ਦਾ ਕੰਮ ਕੀ ਇਹ ਸੁੱਧ ਪਿਤਾ ਪੁਰਖੀ ਕੀਤਾ ਜਾਂ ਤੁਸੀਂ ਇਹ ਕੰਮ ਸਿੱਖਿਆ ਸੀ ਜਾਂ ਕੋਈ ਅੱਗੇ ਵੀ ਤੁਹਾਡੇ ਪਰਿਵਾਰ ਦੇ ਵਿੱਚ ਕਰ ਰਿਹਾ ਨਹੀਂ ਵੀਰ ਜੀ ਮੈਂ ਹੀ ਸਿੱਖ ਕੇ ਆਇਆ ਸੀ ਗਾਈ ਖੰਨੇ ਦੇ ਨਾਲ ਪਿੰਡ ਚੱਕ ਮਾਫੀ ਹੈ ਜਿੱਥੇ ਮੇਰੇ ਮਾਸੜ ਜੀ ਇਹ ਕੰਮ ਕਰਦੇ ਸੀ ਮੇਰੇ ਮਾਸੜ ਜੀ ਨੇ ਮੇਰੇ ਉਸਤਾਦ ਜੀ ਨੇ ਉਹ ਉਹਨਾਂ ਤੋਂ ਮੈਂ ਕੰਮ ਸਿੱਖਿਆ ਸੀਗਾ ਜੀ ਉਦੋਂ ਫਿਰ ਤਿੰਨ ਚਾਰ ਸਾਲ ਸਿੱਖਿਆ ਹੀ ਉਸ ਤੋਂ ਬਾਅਦ ਆਕਸਤਾਨ 97 ਦੇ ਵਿੱਚ ਮੈਂ ਇੱਥੇ ਸ਼ੁਰੂ ਕਰ ਲਿਆ ਸੀਗਾ 97 ਲਾ ਲਓ ਅੱਜ ਤੋਂ ਲੱਗੇ 97 ਤੋਂ ਲਾ ਕੇ ਲਗਭਗ 27 ਸਾਲ ਹੋ ਗਿਆ ਤੁਸੀਂ ਇੱਥੇ ਕੰਮ ਕਰਦਾ ਕੀ ਕਦੇ ਕੋਈ ਦਿੱਕਤ ਆਈ ਆ ਜਾਂ ਕਿਸ ਤਰ੍ਹਾਂ ਜਾਂ ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲਦਾ ਉਹਦੇ ਬਾਰੇ ਦੱਸਿਓ ਹਾਂਜੀ ਵੀਰ ਜੀ ਪਹਿਲਾਂ-ਪਹਿਲਾਂ ਤਾਂ ਬਹੁਤ ਦਿੱਕਤਾਂ ਆਈਆਂ ਜੀ ਪਹਿਲਾਂ-ਪਹਿਲਾਂ ਤਾਂ ਇਹ ਬਹੁਤ ਦਿੱਕਤਾਂ ਆਈਆਂ ਕਿਉਂਕਿ ਫਿਰ ਹੁਣ ਹੌਲੀ-ਹੌਲੀ ਫਿਰ ਸੁਧਾਰ ਕਰ ਲਈ ਬਣਾ ਲਈ ਜਗ੍ਹਾ ਪਹਿਲਾਂ ਲੈਟ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਹੌਲੀ ਹੌਲੀ ਚੱਲੋ ਗੁਰੂ ਸਾਹਿਬ ਦੀ ਕਿਰਪਾ ਹੋਈ ਹੁਣ ਠੀਕ ਆਈ ਸਾਰਾ ਵਧੀਆ ਵਾਈ ਤੇ ਜੋ ਤੁਹਾਡੇ ਕੋਲੇ ਬਿਸਕੁਟ ਤਿਆਰ ਕੀਤੇ ਜਾਂਦੇ ਆ ਨਾ ਜਿਵੇਂ ਅੱਜ ਅਸੀਂ ਅੱਜ ਕੱਲ੍ਹ ਅਸੀਂ ਦੇਖਦੇ ਆ ਕਿ ਇਲੈਕਟ੍ਰੋਨਿਕ ਜਵਾਨ ਆ ਗਿਆ ਜਵਾਨਾ ਕੰਪਿਊਟਰ ਆ ਗਿਆ ਬਹੁਤ ਐਡਵਾਂਸ ਹੋ ਗਿਆ ਲੋਕ ਕੰਪਿਊਟਰ ਨਾਲ ਨਵੇਂ-ਨਵੇਂ ਡਿਜ਼ਾਈਨ ਵਾਲੇ ਜਾਂ ਹੋਰ ਬਿਸਕੁਟ ਤਿਆਰ ਕਰਾਉਂਦੇ ਨੇ ਬਿਜਲੀ ਵਾਲੇ ਪੱਠਾਂ ਦੇ ਲੋਕ ਸੋਡੇ ਕੋਲ ਹੀ ਕਿਉਂ ਆਉਂਦੇ ਨੇ ਤਿਆਰ ਕਰਾਉਣੇ ਇਹ ਮੇਰਾ ਸਭ ਤੋਂ ਵੱਡਾ ਸਵਾਲ ਇਹ ਹੈ ਵੀ ਇਹ ਜੀ ਇਹੀ ਪਸੰਦ ਕਰਦੀਆਂ ਨੇ ਈ ਧੀਆਂ ਪਹਿਣਾ ਕਿਉਂਕਿ ਇਹ ਇਹਨਾਂ ਦਾ ਹੀ ਟੇਸਟ ਵਧੀਆ ਹੁੰਦਾ ਜੀ ਉਹ ਜਿਹੜੇ ਇਲੈਕਟ੍ਰੋਨਿਕ ਆਈ ਉਹ ਵਧੀਆ ਸਵਾਦ ਨਹੀਂ ਹੁੰਦੇ ਜੀ ਉਹ ਪਸੰਦ ਨਹੀਂ ਕਰਦੀਆਂ ਇਹਦੀਆਂ ਬਣਾਂ ਉਹ ਜੋ ਬਣਵਾ ਵੀ ਲੈਂਦੀਆਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਬਣਵਾਏ ਵੀ ਆ ਉਹ ਬਾਅਦ 'ਚੋਂ ਫਿਰ ਆਪਣੇ ਕੋਲੇ ਆ ਕੇ ਦੁਬਾਰਾ ਬਣਵਾ ਕੇ ਲੈ ਕੇ ਗਏ ਕੀ ਕਹਿੰਦੇ ਲੋਕ ਜੀ ਉਹ ਕਹਿੰਦੇ ਜੀ ਸਾਨੂੰ ਟੇਸਟੀ ਨਹੀਂ ਪਸੰਦ ਇਹਨਾਂ ਦਾ ਵਧੀਆ ਨਹੀਂ ਲੱਗ ਰਹੀ ਉਹ ਤੇ ਮੰਨ ਲਓ ਹੁਣ ਜਿਸ ਤਰ੍ਹਾਂ ਅਸੀਂ 1 ਕਿਲੋ ਬਿਸਕੁਟ ਤਿਆਰ ਕਰਵਾਉਣੇ ਜਾਂ 1 ਕਿਲੋ ਆਟੇ ਦੇ ਉਹਦੇ ਲਈ ਕੀ ਕੀ ਸਮਾਨ ਪੈਂਦਾ ਕੀ ਕੀ ਮਟੀਰੀਅਲ ਵਰਤਦੇ ਹੋ ਕਿਸ ਤਰ੍ਹਾਂ ਦੀ ਕੁਆਲਿਟੀ ਦੇ ਬਣਾਉਂਦੇ ਹੋ ਕੀ ਰੇਟ ਆ ਥੋੜਾ ਇਹਦੇ ਬਾਰੇ ਵੀ ਜਾਣਕਾਰੀ ਦਿਓ ਹਾਂਜੀ ਵੀਰ ਜੀ 2 ਕਿਲੋ ਦਾ ਦੱਸਣਾ ਹੀ ਇੱਕ ਬੀਪਾ ਭਰ ਜਾਂਦਾ 2 ਕਿਲੋ ਦੇ ਨਾਲ ਸਵਾ ਦੋ ਕਿਲੋ ਆਟਾ ਹੋ ਗਿਆ ਹੀ ਸਵਾ ਕਿਲੋ ਦੇਸੀ ਖੰਡ ਇੱਕ ਪੈਕਟ ਘਿਓ ਦਾ ਹੋ ਗਿਆ 900 ਗ੍ਰਾਮ ਦਾ 1 ਕਿਲੋ ਦੁੱਧ ਚਾਰ ਆਈਟਮਾਂ ਹੋ ਗਈਆਂ ਇਹਦੇ ਨਾਲ 4 ਕਿਲੋ ਬਿਸਕੁਟ ਤਿਆਰ ਹੋ ਜਾਂਦੇ ਇੱਕ ਬੀਪਾ ਭਰ ਜਾਂਦਾ ਇਹ ਬਚ ਵੀ ਜਾਂਦੇ ਆ ਥੋੜੇ ਜਿਹੇ ਅਲਫਾਫੇ ਚ ਪਾ ਦੇ ਤੇ ਜਿਸ ਤਰ੍ਹਾਂ ਮੈਂ ਤੁਸ ਨੂੰ ਹੋਰ ਵੀ ਇੱਥੇ ਗੱਲ ਦੱਸਣਾ ਚਾਹੁੰਦਾ ਕਿ ਵੀਰ ਜੀ ਨੇ ਗੱਲ ਕਹੀ ਆ ਤੇ ਅਸੀਂ ਆਪਣੀ ਦੇ ਦੇਆ ਕਿ ਸੁਨਾਰੇ ਵਾਲੇ ਬਿਸਕਟ ਘਟ ਗਿਆ ਜਾਂਦਾ ਨੇ ਪੀਪੇ ਵਾਲੇ ਬਿਸਕਟ ਵੀ ਗਿਆ ਜਾਂਦਾ ਹੈ ਹਾਂਜੀ ਤੇ ਜਿਸ ਤਰ੍ਹਾਂ ਇਹਨੇ ਦੱਸਿਆ ਕਿ 2 ਕਿਲੋ ਆਟੇ ਦੇ ਨਾਲ ਇੱਕ ਪੀਪਾ ਭਰ ਜਾਂਦਾ ਤੇ ਬੱਜ ਜਾਂਦਾ ਤੇ ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਕਿੰਨਾ ਟਾਈਮ ਲੱਗਦਾ ਕਿੰਨੀ ਮਿਹਨਤ ਆਉਂਦੀ ਹੈ ਤੇ ਹਾਂਜੀ ਵੀਰ ਜੀ ਇੱਕ ਪੀਪਾ ਤਿਆਰ ਕਰਨ ਲਈ ਕਿੰਨਾ ਟਾਈਮ ਲੱਗਦਾ ਇੱਕ ਪੀਪਾ ਤਿਆਰ ਕਰਨ ਲਈ ਮੂਰੇ ਕੋਈ ਨਾ ਕੰਮ ਹੋਵੇ ਜੀ 1 ਘੰਟਾ ਲੱਗ ਜਾਂਦਾ ਹੈ ਮੂਰੇ ਕੋਈ ਹੋਰ ਕੰਮ ਨਾ ਹੋਵੇ ਜੀ ਇੱਕ ਪੀਪਾ ਤਿਆਰ ਕਰਨ ਨੂੰ 1 ਘੰਟਾ ਲ ਉਹਦੇ ਚਾਰ ਕਿਲੋ ਬਿਸਕੁਟ ਤਿਆਰ ਹੋ ਜਾਂਦੇ ਆ ਜੀ 2 ਕਿਲੋ ਆਟੇ ਤੇ ਕਿੰਨੀ ਮਿਹਨਤ ਆਉਂਦੀ ਹੈ ਤੇ ਕੀ ਹੁੰਦਾ ਸਾਡਾ ਮਹਤਾਨਾ ਮਿਹਨਤ ਵੀਰ ਜੀ 1 ਕਿਲੋ ਆਟੇ ਦੇ 60 80 ਰੁਪਏ ਲੈਣੇ ਆ ਹੀ ਅਸੀਂ ਠੀਕ ਹੈ ਜੀ ਤੇ 2 ਕਿਲੋ ਆਟੇ ਦੇ 160 ਰੁਪਏ ਲੈਣੇ ਤੇ ਉਹਦੇ ਵਿੱਚ ਲੱਕੜ ਵਗੈਰਾ ਹੀ ਬਹੁਤ ਮਰ ਜਾਂਦੀ ਉਹ ਜੀ ਹਾਂ ਵੀਰ ਜੀ ਦਿਹਾੜੀ ਦੇ ਵਿੱਚ ਮੱਚ ਜਾਂਦੀ ਆ ਜੀ 2 2.5 ਕੁਇੰਟ ਲੱਕੜ ਮੱਚ ਹੀ ਜਾਂਦੀ ਆ ਸਵੇਰ ਤੋਂ ਸ਼ਾਮ ਤੱਕ ਤੇ ਜਿਸ ਤਰ੍ਹਾਂ ਅੱਜ ਕੱਲ੍ਹ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਉਹ ਲੱਕੜਾਂ ਦੀ ਪ੍ਰੋਬਲਮ ਆਉਂਦੀ ਉਹਦਾ ਕੀ ਹੱਲ ਕਰਦੇ ਹਾਂ ਹਾਂ ਜੀ ਕੀ ਕਰੀਏ ਜੀ ਫਿਰ ਹੁ ਆ ਗਾਹਕ ਕਸਟਮਰ ਆਈ ਉਹ ਪਸੰਦ ਨਹੀਂ ਇਹ ਕਰਦਾ ਵਾ ਫਿਰ ਉਹ ਇਲੈਕਟ੍ਰੋਨਿਕ ਸਾਨੂੰ ਵੀ ਬਹੁਤ ਕਹਿੰਦੇ ਨੇ ਪਰ ਵਿੱਚ ਗਾਹਕ ਉਹ ਪਸੰਦ ਨਹੀਂ ਕਰਦਾ ਜੀ ਉਹਦੇ ਨਾਲ ਤੇਜ਼ੀ ਜ਼ਰੂਰ ਹੁੰਦੀ ਹੈ ਜਲਦੀ ਜਲਦੀ ਕੰਮ ਨਿਪੜ ਜਾਂਦਾ ਵਾ ਪਰ ਇਹਦੇ ਨਾਲ ਕੰਮ ਤਾਂ ਹੌਲੀ ਚੱਲਦਾ ਵੀ ਪਰ ਇਹ ਗਾਹਕ ਖੁਸ਼ ਹੋ ਕੇ ਖਾਂਦਾ ਜੀ ਪਸੰਦ ਆਉਂਦੇ ਨੇ ਸਾਰਿਆਂ ਨੂੰ ਇਸ ਕਰਕੇ ਅਸੀਂ ਤਾਂ ਫਿਰ ਸਾਨੂੰ ਤਾਂ ਇਹੀ ਅਸੀਂ ਕੰਨ ਦੇ ਵਾਲੇ ਇੱਛਾ ਰੱਖਦੇ ਆਂ ਵੀ ਅਸੀਂ ਇਹੀ ਕਰੀਏ ਜਿੰਨੀ ਕੁ देर ਕਰੀਏ ਹਾਂਜੀ ਤੇ ਕੀ ਇਹਦੇ ਨਾਲ ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਜਾਂਦਾ ਜਾਂ ਕੋਈ ਦਿੱਕਤਾਂ ਉਹਦੇ ਬਾਰੇ ਥੋੜੀ ਇਸ ਇਸ ਬਾਰੇ ਥੋੜੀ ਜਾਣਕਾਰੀ ਦੱਸੋ। ਘਰ ਦਾ ਗੁਜ਼ਾਰਾ ਵਧੀਆ ਚੱਲ ਜਾਂਦਾ ਜੀ ਵਧੀਆ ਚੱਲ ਨਹੀਂ ਜਾਂਦਾ ਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਰ ਮਿਹਨਤ ਬਹੁਤ ਆਉਂਦੀ ਹੈ ਜੀ ਪਰ ਇੱਕ ਇਹ ਕੰਮ 2-3 ਮਹੀਨਿਆਂ ਦਾ ਹੀ ਹੁੰਦਾ ਜੀ ਬਾਅਦ ਚੋਂ ਤਾਂ ਫਿਰ ਕੋਈ ਹੋਰ ਕੰਮ ਕਰਨਾ ਪੈਂਦਾ ਵਾ ਇਹ ਸਾਰਾ ਸਾਲ ਨਹੀਂ ਚੱਲਦਾ ਜੀ ਮਤਲਬ ਆਹ ਦਿਨਾਂ ਦੇ ਵਿੱਚ ਜ਼ਿਆਦਾ ਚੱਲਦਾ ਜੀ ਫਿਰ ਉਸ ਤੋਂ ਬਾਅਦ ਹੁੰਦਾ ਸੀ ਦਵ ਰੋਟੀ ਪੁਲਕਾ ਵਗੈਰਾ ਰਾਸ ਵਗੈਰਾ ਬਣਾਉਣੇ ਆ ਜੀ ਪਰ ਇੰਨਾ ਜ਼ਿਆਦਾ ਨਹੀਂ ਹੁੰਦਾ ਇਹ ਕੰਮ ਇਹਨਾਂ ਦਿਨਾਂ ਚ ਆਲੇ ਮਤਲਬ ਜ਼ਿਆਦਾ ਹੁੰਦਾ ਕੀ ਇਹਦੀ ਮਹੱਤਤਾ ਭੈਣ ਭਰਾ ਜਾਂ ਮਾਪਿਓ ਦਾ ਪਿਆਰ ਵਧਾਉਣ ਵਿੱਚ ਵੀ ਕੋਈ ਹੈ ਹਾਂ ਜੀ ਜੀ ਬਹੁਤ ਜ਼ਿਆਦਾ ਹੈ ਇਹ ਆਪਣਾ ਪੰਜਾਬੀ ਵਿਰਸਾ ਵਈ ਜੋ ਆਪਣਾ ਪ੍ਰਾਤਨ ਰਿਵਾਜ ਮਤਲਬ ਚੱਲਦਾ ਆਉਂਦਾ ਹੈ ਭੈਣ ਭਾਈ ਭੈਣਾਂ ਨੂੰ ਸੁਧਾਰਾ ਦਿੰਦੇ ਆਈ ਮਾਂ ਬਾਪ ਵੀ ਦਿੰਦੇ ਨੇ ਹੀ ਉਹ ਮਤਲਬ ਉਹਦੇ ਨਾਲ ਬਹੁਤ ਜ਼ਿਆਦਾ ਹੀ ਪਿਆਰ ਬਣਦਾ ਹੈ ਜਦੋਂ ਹੁਣ ਧੀਆ ਭੈਣਾਂ ਨੇ ਇਹ ਹੋਰ ਤਾਂ ਕੁਝ ਨਹੀਂ ਲੈਣਾ ਹੁੰਦਾ ਉਹ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ ਉਹਨੂੰ ਸਾਲ ਮੰਗਰੋਂ ਭੈਣ ਭਾਈ ਨਾਲੇ ਤਾਂ ਚਲੋ ਮਿਲੇ ਆਉਂਦੇ ਨੇ ਨਾਲੇ ਆਪਣਾ ਜੋ ਵੀ ਅ ਬਿਸਕਟ ਵਗੈਰਾ ਲੈ ਜਾਂਦੇ ਨੇ ਲੱਡੂ ਵਗੈਰਾ ਖਰਾਬ ਹੋ ਜਾਂਦੇ ਜੀ ਜਲਦੀ ਬਿਸਕਟ ਆਲੇ ਕਾਫੀ ਦਿਨ ਕੱਟ ਜਾਂਦੇ ਨੇ ਇਸ ਕਰਕੇ ਵੀ ਬਿਸਕਟ ਵਧੀਆ ਹੁੰਦੇ ਆ ਜੀ ਕਿ ਇਹ ਸੌਣ ਦੇ ਵੀ ਨਹੀਂ ਜ਼ਿਆਦਾ ਹੁੰਦਾ ਕਿਸ ਤਰ੍ਹਾਂ ਹੁੰਦਾ ਹੀ ਹੁਣ ਬਹੁਤ ਜ਼ਿਆਦਾ ਕਸਟਮਰ ਦਾ ਫਰਕ ਪੈ ਗਿਆ ਕਉਂ ਤਾਂ ਹਮੇਸ਼ਾ ਵਿੱਚ ਕਸਟਮਰ ਇਦਾਂ ਨਹੀਂ ਨੂੰ ਲਗਾਤਾਰ ਹੀ ਖਾਂਦੇ ਨੇ ਉਹਨਾਂ ਨੂੰ ਕੋਈ ਸੌਣ ਦੇ ਮਹੀਨੇ ਤੱਕ ਕੋਈ ਮਤਲਬ ਨਹੀਂਗਾ ਕਿਉਂਕਿ ਜਿਹੜੇ ਪੈਕਟਾਂ ਵਾਲਾ ਮਾਲ ਆਈ ਜੋ ਆਉਂਦਾ ਵਾ ਮਤਲਬ ਪੈਕਟਾਂ ਵਾਲੇ ਬਿਸਕਟ ਉਹ ਪਤਾ ਨਹੀਂ ਕਰੋਂਗਦੀ ਪੈਕਿੰਗ ਕਰੀ ਹੁੰਦੀ ਆ ਕਦੋਂ ਕਿੰਨੀ ਕਦੇਰ ਦੇ ਬਣੇ ਹੁੰਦੇ ਨੇ ਕੋਈ ਇਹਦੇ ਵਿੱਚ ਆٹے ਮੈਦੇ ਦਾ ਚੱਕਰ ਵੀ ਆ ਉਹ ਤਾਂ ਹੀ ਆٹے ਉਹ ਤਾਂ ਹੀ ਮੈਦੇ ਦੇ ਹੀ ਬਣਦੇ ਨੇ ਸਾਰੇ ਜੋ ਆਪਣੇ ਆٹے ਦੇ ਹੁੰਦੇ ਆ ਕੋਈ ਆਪਣੀ ਮਰਜ਼ੀ ਦੇ ਨਾਲ ਬੇਸਣ ਵੀ ਪਾ ਲੈਂਦਾ ਹੀ ਕੁਝ ਵੀ ਕਾਜੂ ਬਦਾਮ ਕੁਝ ਵੀ ਗ੍ਰाइंड ਕਰਕੇ ਪਾ ਲੋਈ ਖਸਖਸ ਪਾ ਲੋਈ ਨਾਰੀਅਲ ਦਾ ਬਰਾਦਾ ਛੋਟੀ ਲੈਚੀ ਕੁਝ ਵੀ ਪਾ ਲੋਈ ਉਹਦੇ ਨਾਲ ਟੇਸਟ ਦਾ ਫਰਕ ਪੈਂਦਾ ਹੈ ਟੇਸਟ ਵਧੀਆ ਬਣਦਾ ਹੈ ਤੇ ਜਿਸ ਤਰ੍ਹਾਂ ਇਹਨੇ ਦੱਸਿਆ ਕਿ ਸਿਰਫ ਇੱਕ ਜੋ ਪ੍ਰਸਾਹ ਹੈ ਇਹ ਇੱਕ ਸੁਧਾਰਾ ਪ੍ਰਸਾਹ ਹੀ ਨਹੀਂ ਬਲਕਿ ਮਾਪਿਓ ਵੱਲੋਂ ਜਾਂ ਭਰਾਵਾਂ ਵੱਲੋਂ ਆਪਣੀਆਂ ਭੈਣਾਂ ਨੂੰ ਦਿੱਤਾ ਜਾਣ ਵਾਲਾ ਮਾਨਸਿਕ ਅਧਿਕਾਰ ਹੀ ਹੈ ਜਿਸ ਤਰ੍ਹਾਂ ਆਪਣੀ ਪੀਟੀਸੀ ਚੈਨਲ ਦਾ ਵੀ ਸਲੋਗਨ ਹੈ ਧੀਆ ਦਾ ਸਤਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਇਹ ਧੀਆ ਦਾ ਤਿਹਾਰ ਜਿਸ ਨੂੰ ਧੀਆ ਦਾ ਤਿਹਾਰ ਵੀ ਕਿਹਾ ਜਾਂਦਾ ਹੈ ਉਸ ਦੇ ਵਿੱਚ ਇਹ ਸੁਧਾਰਾ ਦੇਣਾ ਵੀ ਇੱਕ ਧੀਆ ਦਾ ਇੱਕ ਤਰ੍ਹਾਂ ਦਾ ਬਹੁਤ ਵੱਡਾ ਸਤਕਾਰ ਹੈ ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ ਵਿੱਚ ਵੀ ਇਹ ਮਾਨ ਸਤਕਾਰ ਧੀਆ ਦਾ ਇਸ ਤਰ੍ਹਾਂ ਹੀ ਵਧਦਾ ਰਹੇਗਾ ਤੇ ਭਰਾ ਆਪਣੀਆਂ ਭੈਣਾਂ ਨੂੰ ਤੇ ਹੋਰ ਰਿਸ਼ਤੇ ਨਾਤੇਦਾਰ ਇਹ ਸੁਧਾਰਾ ਦਿੰਦੇ ਰਹਿਣਗੇ ਪੀਟੀਸੀ ਲਈ ਰਾਏਕੋਟ ਤੋਂ